Punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ, ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ। ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ, ਕਿਤੇ ਨਾ ਕਿਤੇ ਹਿਊਮਨ ਐਰਰ ਹੁੰਦੀ ਹੈ। ਸੋ ਮਨੁੱਖੀ ਗਲਤੀਆਂ ਨੂੰ ਘਟਾਉਣਾ ਹੈ। ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ, ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ 50% ਵੀ ਘਟਾ ਲਿਆ, 3000 ਬੰਦੇ ਦੀ ਜਾਨ ਬਚ ਜੂਗੀ ਜੀ।
129 ਅਸੀਂ ਗੱਡੀਆਂ, ਟੋਇਟਾ ਹੀਲਿਕਸ 37 ਲੱਖ ਦੇ ਲਗਭਗ ਇੱਕ ਗੱਡੀ ਦਾ ਰੇਟ, ਬਿਲਕੁਲ ਟਰੱਕ ਹੈ ਵੱਡਾ, ਕੰਪਿਊਟਰ ਲੱਗੇ ਹੋਣਗੇ, ਨਵੀਂ ਬ੍ਰਾਂਡ ਨਿਊ ਵਰਦੀ, ਇੱਥੇ ਕੈਮਰਾ ਲੱਗਿਆ ਹੋਇਆ, ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ, ਸੜਕ ਤੇ ਰਹਿਣਾ, ਜੋ ਕੋਈ ਟਰਾਲੀ ਟਰਾਲਾ ਕੋਈ ਗੱਡੀ ਖਰਾਬ ਹੋਈ ਖੜੀ ਹੈ ਉਹਨੂੰ ਸਾਈਡ ਤੇ ਕਰ।
ਮੈਨੂੰ ਪੂਰੀ ਉਮੀਦ ਹੈ ਕਿ ਐਸਐਸਐਫ ਦੇ ਜਿਹੜੇ ਜਵਾਨ ਨੇ ਹਰ ਰੋਜ਼ ਪੁੰਨ ਤਾਂ ਖੱਟ ਕੇ ਆਉਂਗੇ, ਆ ਕੇ ਸ਼ੀਸ਼ੇ ਮੂਹਰੇ ਖੜ ਕੇ ਜ਼ਰੂਰ ਆਪਣੇ ਆਪ ਨਾਲ ਗੱਲ ਕਰ ਲਿਆ ਕਰੋ ਕਿ ਅੱਜ ਮੈਂ ਜਾਨ ਬਚਾਤੀ। ਆਪਾਂ ਲੋਕਾਂ ਦੇ ਦੁੱਖ ਵੰਡਣੇ ਨੇ, ਖੁਸ਼ੀਆਂ ਦੁੱਗਣੀਆਂ ਕਰਨੀਆਂ। Punjab ਦੀ ਸੜਕ ਤੇ ਕੋਈ ਆਵੇ, ਉਹਨੂੰ ਵੀ ਪਤਾ ਹੋਵੇ ਕਿ ਮੈਂ ਸੇਫ ਹਾਂ, ਮੇਰੀ ਹੈਲਪ ਵਾਸਤੇ ਮੇਰੀ ਸਰਕਾਰ ਹੈਗੀ ਹੈ, ਮੇਰੇ ਬੱਚਿਆਂ ਦੀ ਸੇਫਟੀ ਵਾਸਤੇ ਕਾਨੂੰਨ ਹੈਗਾ।
Punjab ਸਰਕਾਰ ਦੀ ਨਵੇਕਲੀ ਸ਼ੁਰੂਆਤ, ਸੜਕਾਂ ਤੇ ਹਰ ਰਾਹਗੀਰ ਦੀ ਸੁਰੱਖਿਆ ਲਈ ਹੁਣ ਸੜਕ ਸੁਰੱਖਿਆ ਫੋਰਸ ਹੈ ਤੈਨਾਤ।